ਸਤਿ ਸ਼੍ਰੀ ਅਕਾਲ, ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ village_life channel ਦੇ ਉੱਪਰ। ਤੇ ਅੱਜ ਹੈਗਾ ਜੀ ਸੋਮਵਾਰ ਤੇ ਅੱਜ ਸਵੇਰ ਤੋਂ ਹੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ, ਬਹੁਤ ਮੀਂਹ ਪੈ ਰਿਹਾ, ਚਾਰ ਚੁਫੇਰੇ ਪਾਣੀ ਬਿਲਕੁਲ ਭਰ ਗਿਆ। ਤੇ ਹੁਣ 10-11 ਵਜੇ ਦਾ ਟਾਈਮ ਹੈ ਤੇ ਸਵੇਰ 8 ਵਜੇ ਤੋਂ ਬਾਰਿਸ਼ ਸ਼ੁਰੂ ਹੋਈ ਹੈ, ਪਰ ਇੱਕ ਮਿੰਟ ਵੀ ਰੁਕੀ ਨਹੀਂ, ਬਿਨਾਂ ਰੁਕੇ ਪੈ ਰਹੀ ਹੈ। ਕਦੇ ਤੇਜ਼ ਹੋ ਜਾਂਦੀ ਹੈ ਤੇ ਕਦੇ ਘੱਟ ਜਾਂਦੀ ਹੈ। ਪਰ ਇਹਦੇ ਨਾਲ ਨਾ ਮੌਸਮ ਦੇ ਵਿੱਚ ਬਹੁਤ ਫਰਕ ਪਿਆ ਹੈਗਾ, ਬਹੁਤ ਵਧੀਆ ਠੰਡਾ ਮੌਸਮ ਹੋ ਗਿਆ ਤੇ ਬਹੁਤ ਚੰਗਾ ਲੱਗਦਾ ਹੈਗਾ ਅੱਜ। ਪਰ ਚਲੋ ਜੀ, ਹੁਣ ਆਪਾਂ ਆਉਂਦੇ ਹਾਂ ਜੀ ਆਪਣੇ ਟੌਪਿਕ ਵੱਲ। ਤੇ ਅੱਜ ਆਪਾਂ ਆਪਣਾ ਟੌਪਿਕ ਰੱਖਿਆ ਹੈਗਾ ਜੀ ਬਈ struggle। Struggle ਕੀ ਚੀਜ਼ ਹੈ, ਹੈ ਨਾ? ਵੀ ਤੁਸੀਂ ਕਿਸ ਚੀਜ਼ ਨੂੰ struggle ਮੰਨਦੇ ਹੋ? ਹਰ ਇੱਕ ਕਹਿੰਦਾ ਕਿ ਮੈਂ struggle ਕਰ ਰਿਹਾ। ਜੇ ਤੁਸੀਂ ਕਿਸੇ ਬੱਚੇ ਨੂੰ ਪੁੱਛੋਗੇ ਤਾਂ ਉਹ ਕਹੂਗਾ ਵੀ ਮੈਂ struggle ਕਰ ਰਿਹਾ, ਕਿਉਂਕਿ ਉਹ ਆਪਣੀ ਲਾਈਫ ਦੇ ਵਿੱਚ ਇੱਕ ਕਾਮਯਾਬ ਬਣਨ ਲਈ ਕੋਈ ਸਟੱਡੀ ਕਰ ਰਹੇ ਆ ਜਾਂ ਕੁਛ ਕਰ ਰਹੇ ਆ, ਉਸ ਤਰ੍ਹਾਂ ਉਹ ਉਸ ਨੂੰ struggle ਮੰਨਦੇ ਨੇ। ਜੇ ਸਾਡੀ ਉਮਰ ਦੇ ਮਾਂ ਬਾਪ ਨੂੰ ਪੁੱਛੋਗੇ ਤਾਂ ਉਹ ਕਹਿਣਗੇ ਅਸੀਂ struggle ਕਰ ਰਹੇ ਹਾਂ ਕਿਉਂਕਿ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਉਹਨਾਂ ਦੇ ਵਾਸਤੇ ਪੈਸਾ ਇਕੱਠਾ ਕਰ ਰਹੇ ਹਾਂ, ਉਹਨਾਂ ਦੀਆਂ ਫੀਸਾਂ ਭਰੀ ਜਾਂਦੇ ਹਾਂ, ਸਾਡੀ struggle ਆ। ਅਤੇ ਜੇ ਤੁਸੀਂ ਇਸ ਤੋਂ ਵੀ ਅੱਗੇ ਜਾਓਗੇ, ਆਪਾਂ ਆਪਣੇ ਮਾਂ ਬਾਪ ਨੂੰ ਪੁੱਛਾਂਗੇ ਤਾਂ ਉਹ ਕਹਿਣਗੇ ਵੀ ਅਸੀਂ ਵੀ struggle ਕਰ ਰਹੇ ਹਾਂ, ਕਿਉਂਕਿ ਉਹ ਪੁਰਾਣੇ ਜ਼ਮਾਨੇ ਦੇ ਆ, ਆਪਣੇ ਬੱਚੇ ਬਹੁਤ ਅੱਗੇ ਐਡਵਾਂਸ ਵੱਧ ਗਏ ਅਤੇ ਆਪਾਂ ਅੱਧ ਵਿਚਾਲੇ ਹਾਂ, ਠੀਕ ਆ। ਉਹ ਦੋਨਾਂ ਪੀੜ੍ਹੀਆਂ ਦੇ ਨਾਲ ਸਰਵਾਈਵ ਕਰ ਰਹੇ ਆ ਅਤੇ ਉਹਨਾਂ ਲਈ ਉਹ ਇੱਕ struggle ਆ, ਕਿਉਂਕਿ ਉਹਨਾਂ ਦੇ ਵਿਚਾਰ ਨਹੀਂ ਮਿਲਦੇ ਇੱਕ ਦੂਸਰੇ ਨਾਲ, ਤਾਂ ਉਹਨਾਂ ਨੂੰ ਵੀ ਇਹ ਲਾਈਫ ਆਪਣੀ struggle ਹੀ ਲੱਗਦੀ ਆ। ਇਸ ਕਰਕੇ ਪਰ ਮੇਰੇ ਹਿਸਾਬ ਨਾਲ ਇਹ ਚੀਜ਼ਾਂ struggle ਨਹੀਂ ਹੈਗੀਆਂ, ਇਹ ਆਪਣੀ ਲਾਈਫ ਦੇ ਇੱਕ ਪਾਰਟ ਨੇ ਜਿਹੜੇ ਕਿ ਆਪਾਂ ਨੂੰ ਟਾਈਮ ਟਾਈਮ 'ਤੇ ਨਿਭਾਉਣੇ ਵੀ ਪੈਂਦੇ ਆ ਅਤੇ ਆਪਣੀ ਲਾਈਫ ਦੇ ਵਿੱਚ ਆਉਂਦੇ ਵੀ ਆ। ਜੇਕਰ ਅਸੀਂ ਜਿਉਂਦੇ ਹਾਂ, ਸਾਡੇ ਸਾਹ ਚੱਲਦੇ ਆ ਅਤੇ ਸਾਡੀ ਲਾਈਫ ਦੇ ਹਿੱਸੇ ਨੇ, ਕਿਉਂਕਿ ਇਹ ਆਪਾਂ ਨੂੰ ਇੱਕ ਸਟੱਡੀ ਕਰਨੀ, ਇੱਕ ਬੱਚਿਆਂ ਦੀ ਟੈਨਸ਼ਨ ਕਰਨੀ, ਇੱਕ ਮਾਂ ਬਾਪ ਨੂੰ ਅੱਗੇ ਉਹਨਾਂ ਦੇ ਨਾਲ ਵਿਹਾਰ ਕਰਨਾ, ਉਹਨਾਂ ਦੇ ਨਾਲ ਵਿਚਰਨਾ, ਇਹ ਆਪਣੀ ਲਾਈਫ ਦੇ ਪਾਰਟ ਹੀ ਹੋ ਜਾਂਦੇ ਆ। ਕੋਈ struggle ਨਹੀਂ। Struggle ਉਦੋਂ ਜਾ ਕੇ ਆਉਂਦੀ ਆ, ਮੈਂ ਕਹਿੰਦੀ ਹਾਂ ਕਿ ਜਦੋਂ ਅਸੀਂ ਕਿਸੇ ਨੂੰ ਐਮਰਜੈਂਸੀ 'ਚ ਜਾਓ, ਕਦੇ ਤੁਸੀਂ ਹੋਸਪਿਟਲ 'ਚ ਜਾਓ, ਉੱਥੇ ਵੈਂਟੀਲੇਟਰ ਦੇ ਉੱਪਰ ਪਏ ਹੋਏ ਮਰੀਜ਼ਾਂ ਨੂੰ ਦੇਖੋ, ਉਹ ਆਪਣੀ ਜ਼ਿੰਦਗੀ ਅਤੇ ਮੌਤ ਦੇ ਵਿੱਚ ਲੜ ਰਹੇ ਹੁੰਦੇ ਆ, ਉਹ ਅਸਲੀ struggle ਆ, ਠੀਕ ਆ। ਜਦੋਂ ਆਪਾਂ ਜਿਉਂਦੇ ਹਾਂ ਨਾ, ਤਾਂ ਜਿਉਂਦਿਆਂ ਨੂੰ ਤਾਂ ਇਹ ਚੀਜ਼ਾਂ ਆਪਾਂ ਨੂੰ ਆਉਣਗੀਆਂ ਹੀ ਆਉਣਗੀਆਂ, ਇਹਨਾਂ ਨੂੰ ਫੇਸ ਕਰਨਾ ਹੀ ਪਊਗਾ। ਇਹ ਆਪਣੀ ਜਿੰਦਾ ਹੋਣ ਦੀ ਨਿਸ਼ਾਨੀ ਆ, ਇਹ ਆਪਣੀ struggle ਨਹੀਂ ਹੈਗੀ। Struggle ਤਾਂ ਜਦੋਂ ਜਿਹਦੇ ਕੋਈ ਹੱਥ ਨਹੀਂ, ਪੈਰ ਨਹੀਂ, ਉਹ ਫਿਰ ਵੀ ਆਪਣੀ ਜ਼ਿੰਦਗੀ ਜਿਉਣ ਲਈ ਉਸੇ ਤਰ੍ਹਾਂ ਕੰਮ ਕਰ ਰਿਹਾ, ਕਮਾ ਰਿਹਾ, ਉਹ ਬਹੁਤ struggle ਕਰ ਰਿਹਾ, ਠੀਕ ਹੈ ਨਾ। ਅਤੇ ਪਰ ਜਦੋਂ ਆਪਾਂ ਨੂੰ ਵਾਹਿਗੁਰੂ ਨੇ ਸਾਰਾ ਕੁਛ ਦਿੱਤਾ ਹੋਇਆ, ਬੱਚਿਆਂ ਨੂੰ ਉਹਨਾਂ ਮਾਂ ਬਾਪ ਦਿੱਤੇ ਹੋਏ ਆ, ਮਾਂ ਬਾਪ ਨੂੰ ਬੱਚੇ ਦਿੱਤੇ ਹੋਏ ਆ, ਰਹਿਣ ਦੇ ਲਈ ਘਰ ਦਿੱਤਾ ਹੋਇਆ, ਖਾਣ ਲਈ ਰੋਟੀ ਦਿੱਤੀ ਹੋਈ ਆ, ਆਪਾਂ ਨੂੰ ਰਾਤ ਨੂੰ ਇਹ ਟੈਨਸ਼ਨ ਨਹੀਂ ਵੀ ਅਸੀਂ ਵੀ ਕਿਤੋਂ ਲੈ ਕੇ ਆਵਾਂਗੇ ਸੁਬਾਹ ਅਤੇ ਫਿਰ ਸ਼ਾਮ ਨੂੰ ਖਾਵਾਂਗੇ। ਫਿਰ ਸਾਡਾ ਇਹਦੇ ਵਿੱਚ struggle ਨਹੀਂ, ਅਸੀਂ ਸਿਰਫ ਇੱਕ ਜ਼ਿੰਦਗੀ ਜਿਉਂ ਰਹੇ ਹਾਂ। ਅਤੇ ਉਹਨੂੰ ਤੁਸੀਂ ਔਖੀ ਕਰਕੇ ਜਿਉਂ ਲਓ, ਭਾਵੇਂ ਉਹਨੂੰ ਸੌਖੀ ਕਰਕੇ ਜਿਉਂ ਲਓ, ਇਹ ਹੁਣ ਤੁਹਾਡੇ ਉੱਪਰ, ਆਪਣੇ ਆਪ ਉੱਪਰ ਡਿਪੈਂਡ ਆ, ਆਪਣੇ ਉੱਪਰ। Struggle ਉਹ ਆਦਮੀ ਕਰ ਰਿਹਾ ਜਿਹਨੇ ਸੁਬਾਹ ਉੱਠਣਾ, ਤੇ ਉਹਨੂੰ ਇਹ ਨਹੀਂ ਪਤਾ ਵੀ ਅੱਜ ਸ਼ਾਮ ਨੂੰ ਮੇਰੇ ਬੱਚਿਆਂ ਵਾਸਤੇ ਰੋਟੀ ਹੋਣੀ ਆ ਜਾਂ ਨਹੀਂ ਹੋਣੀ, ਮੈਨੂੰ ਅੱਜ ਕੋਈ ਦਿਹਾੜੀ ਮਿਲਣੀ ਆ ਕਿ ਨਹੀਂ ਮਿਲਣੀ। ਮੰਨੋ ਗੱਲ ਹੁਣ ਬਾਰਿਸ਼ ਆ, ਇੰਨੀ ਬਾਰਿਸ਼ ਦੇ ਵਿੱਚ ਕਿਸੇ ਦੀ ਦਿਹਾੜੀ ਨਹੀਂ ਲੱਗਣੀ ਅਤੇ ਉਹਦੇ ਘਰੇ ਆਟਾ ਵੀ ਨਹੀਂ ਹੈਗਾ, ਉਹਨਾਂ ਨੇ ਰਾਤ ਨੂੰ ਰੋਟੀ ਵੀ ਜ਼ਰੂਰ ਬਣਾਉਣੀ ਆ ਅਤੇ ਉਹ ਬੱਚਿਆਂ ਨੂੰ ਕੀ ਬਣਾ ਕੇ ਦੇਣਗੇ, ਕੀ ਖਾਣਗੇ, ਉਹ ਉਹਨਾਂ ਦੀ struggle ਆ। ਅਤੇ ਜੇ ਸਾਡੇ ਕੋਲ ਸਾਰਾ ਕੁਛ ਹੁੰਦੇ ਸੁੰਦਿਆਂ ਹੈਗਾ ਤਾਂ ਫਿਰ ਇਹ ਆਪਣੀ struggle ਨਹੀਂ, ਇਹ ਆਪਣੀ ਲਾਈਫ ਦੇ ਪਾਰਟ ਆ। ਅੱਛਾ ਜੀ, ਇੱਧਰ ਦੇਖ ਲਓ, ਸਾਡਾ ਅੱਜ ਇੰਨੀ ਜ਼ਿਆਦਾ ਬਾਹਰ ਠੰਡ ਹੋ ਗਈ ਵੀ ਜਿਹੜਾ ਸਾਡਾ ਦੁੱਧ ਫਰਿੱਜ 'ਚ ਰੱਖਿਆ ਹੁੰਦਾ ਨਾ ਰਾਤ ਨੂੰ, ਉਹ ਬਿਲਕੁਲ ਆਈਸਕ੍ਰੀਮ ਬਣ ਗਿਆ। ਅਤੇ ਮੈਨੂੰ ਦਿਖਾਉਣ ਲੱਗ ਗਿਆ ਕਿ ਕਹਿੰਦੇ ਇੱਧਰ ਦੇਖ, ਦੁੱਧ ਸਾਰਾ ਆਈਸਕ੍ਰੀਮ ਬਣਿਆ ਪਿਆ, ਕਿਉਂਕਿ ਅਸੀਂ ਨਾ ਪਿੰਡ ਦੇ ਵਿੱਚ ਦੁੱਧ ਨਹੀਂ ਪਾਉਂਦੇ ਹੈਗੇ, ਅਸੀਂ ਇਹ ਸਾਰਾ ਦੁੱਧ ਸ਼ਹਿਰ ਲੈ ਕੇ ਜਾਂਦੇ ਹਾਂ ਅਤੇ ਸ਼ਹਿਰ ਹੀ ਪਾ ਕੇ ਆਉਂਦੇ ਹਾਂ। ਇੱਥੇ ਡੇਅਰੀਆਂ ਵਾਲੇ ਇੰਨਾ ਕੋਈ ਰੇਟ ਵਗੈਰਾ ਨਹੀਂ ਦਿੰਦੇ ਹੈਗੇ ਅਤੇ ਸਾਡਾ ਦੁੱਧ ਪੱਕੇ ਘਰਾਂ ਨੂੰ ਲੱਗਾ ਹੋਇਆ ਅਤੇ ਬਹੁਤ ਵਧੀਆ ਜਾਂਦਾ। ਅਤੇ ਚਲੋ ਜੀ, ਹੁਣ ਆਪਾਂ ਆਪਣੀ ਗੱਲ ਵੈਸੇ ਸ਼ੁਰੂ ਰੱਖਾਂਗੇ। ਥੋੜ੍ਹਾ ਜਿਹਾ ਪਾਰਟ ਸੀ, ਇਹ ਤੁਹਾਨੂੰ ਸਮਝਾਉਣਾ ਪੈਣਾ ਸੀ ਵੀ ਚੀਜ਼ ਕੀ ਆ। ਇਹ ਸਾਡਾ ਫਰਿੱਜ 'ਚ ਰੱਖਿਆ ਦੁੱਧ ਸੀ ਜਿਹੜਾ, ਉਹ ਸਾਰਾ ਆਈਸਕ੍ਰੀਮ ਬਣ ਗਿਆ ਅਤੇ ਤਾਂ ਕਰਕੇ ਮੈਨੂੰ ਵਿੱਚੋਂ ਆਪਣੀ ਗੱਲ ਕੱਟਣੀ ਪਈ। ਅਤੇ ਆਪਾਂ ਫਿਰ ਮੁੜ ਕੇ ਆਪਣੇ ਉਸੇ ਟੋਪਿਕ 'ਤੇ ਆ ਜਾਂਦੇ ਹਾਂ, ਕਿਉਂਕਿ ਮੇਰਾ ਨਾ ਮਕਸਦ ਇਹ ਨਹੀਂ ਹੈਗਾ ਵਲੋਗਿੰਗ ਦਾ ਕਿ ਮੈਂ ਤੁਹਾਨੂੰ ਇਹ ਦਿਖਾਵਾਂ ਕਿ ਲਓ ਜੀ ਅਸੀਂ ਹੁਣ ਆਪਾਂ ਸਬਜ਼ੀ ਬਣਾ ਰਹੇ ਹਾਂ ਜਾਂ ਆਪਾਂ ਇਹ ਕੰਮ ਕਰ ਰਹੇ ਹਾਂ। ਇਹ ਕੰਮ ਨਾ ਅਸੀਂ ਸਾਰੇ ਕਰਦੇ, ਸਾਡੇ ਸਾਰਿਆਂ ਦੇ ਘਰਾਂ 'ਚ ਹੁੰਦੇ ਆ। ਅਤੇ ਤੁਹਾਨੂੰ ਵੀ ਮੇਰੇ ਨਾਲ ਗੱਲਬਾਤ ਕਰਕੇ ਚੰਗਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਵੀ ਤੁਸੀਂ ਮੇਰੇ 'ਚ ਲਾਈਵ 'ਚ ਜੁੜਦੇ ਹੋ, ਕਿਉਂਕਿ ਆਪਾਂ ਸ਼ਾਮ ਨੂੰ 5 ਵਜੇ ਹਮੇਸ਼ਾ ਹੀ ਲਾਈਵ ਕਰਦੇ ਹਾਂ, ਡੇਲੀ ਲਾਈਵ ਹੁੰਦਾ ਆਪਣਾ 5 ਤੋਂ 6 ਵਜੇ ਤੱਕ। ਅਤੇ ਤੁਸੀਂ ਮੈਨੂੰ ਇਹ ਕਹਿੰਦੇ ਹੋ, ਦੀਦੀ ਜਦੋਂ ਤੁਸੀਂ ਬੋਲਦੇ ਹੋ ਨਾ ਸਾਨੂੰ ਚੰਗਾ ਲੱਗਦਾ, ਕਿਉਂਕਿ ਬਹੁਤ ਸਾਰੇ ਆਪਣੇ ਨਾਲ ਉਹ ਜੁੜਦੇ ਨੇ ਜਿਨ੍ਹਾਂ ਨੂੰ ਆਪਣੀ ਭਾਸ਼ਾ ਨਹੀਂ ਆਉਂਦੀ, ਪੰਜਾਬੀ ਨਹੀਂ ਆਉਂਦੀ, ਉਹ ਹਿੰਦੀ ਜਾਣਦੇ ਨੇ, ਪਰ ਉਹ ਫਿਰ ਵੀ ਮੇਰੀ ਪੰਜਾਬੀ ਇਸ ਕਰਕੇ ਸੁਣਦੇ, ਕਹਿੰਦੇ ਜਦੋਂ ਤੁਸੀਂ ਬੋਲਦੇ ਹੋ ਦੀਦੀ ਸਾਨੂੰ ਤੁਹਾਡੀ ਸਿਰਫ ਆਵਾਜ਼ ਚੰਗੀ ਲੱਗਦੀ ਹੈ, ਸਾਨੂੰ ਕੋਈ ਨਾ ਉਹਦੇ ਵਿੱਚੋਂ ਪੋਜ਼ੀਟਿਵ ਵਾਈਬ ਆਉਂਦੀਆਂ ਨੇ। ਅਤੇ ਮੈਨੂੰ ਨਹੀਂ ਪਤਾ ਲੱਗਦਾ ਕਿ ਉਹਨਾਂ ਨੂੰ ਕਿਉਂ ਇਹ ਕੀ ਚੀਜ਼ਾਂ ਫੀਲ ਕਰਦੇ ਨੇ, ਕਿੰਨਾ ਕੁ ਉਹਨਾਂ ਨੂੰ ਚੰਗਾ ਲੱਗਦਾ, ਪਰ ਫਿਰ ਵੀ ਬਹੁਤ ਵਧੀਆ ਲੱਗਦਾ। ਚਲੋ ਜੇ ਆਪਾਂ ਆਪਣੀ ਜ਼ੁਬਾਨ 'ਚ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇਹ ਮਿਹਰ ਬਖਸ਼ੀ ਹੈ ਕਿ ਆਪਾਂ ਕਿਸੇ ਨੂੰ ਸਮਝਾ ਸਕੀਏ, ਕਿਸੇ ਦੇ ਕੰਮ ਆ ਸਕੀਏ, ਤਾਂ ਇਹਦੇ ਵਿੱਚ ਵੀ ਇੱਕ ਬਹੁਤ ਖੁਸ਼ੀ ਹੁੰਦੀ ਹੈ, ਹੈ ਨਾ। ਜੇ ਕੋਈ ਆਪਣੇ ਨਾਲ ਜੁੜ ਕੇ ਖੁਸ਼ ਹੁੰਦਾ, ਉਹਨੂੰ ਵਧੀਆ ਲੱਗਦਾ। ਉਹ ਮੇਰਾ ਸਿਰਫ 1 ਘੰਟੇ ਦਾ ਲਾਈਵ ਹੁੰਦਾ 5 ਤੋਂ 6 ਵਜੇ ਤੱਕ, ਪਰ ਫਿਰ ਵੀ ਮੈਨੂੰ ਅੱਧਾ ਘੰਟਾ, ਪੌਣਾ ਘੰਟਾ ਉੱਪਰ ਲੱਗ ਜਾਂਦਾ, ਕਿਉਂਕਿ ਉਹ ਲੋਕ ਇੰਨਾ ਕੁ ਪਿਆਰ ਕਰਦੇ, ਇੰਨਾ ਚੰਗਾ ਸਮਝਦੇ ਆ ਵੀ ਉਹ ਮੈਨੂੰ ਲਾਈਵ ਕੱਟਣ ਹੀ ਨਹੀਂ ਦਿੰਦੇ। ਅਤੇ ਕੱਲ੍ਹ ਜਦੋਂ ਮੈਨੂੰ ਸਾਰਿਆਂ ਨੇ ਇਹ ਕਿਹਾ ਵੀ ਦੀਦੀ ਅਸੀਂ ਸਾਰਾ ਦਿਨ ਇਹ ਦੇਖਦੇ ਹਾਂ ਵੀ 5 ਕਦੋਂ ਵੱਜਣਗੇ ਅਤੇ ਦੀਦੀ ਆਉਣਗੇ ਅਤੇ ਸਾਡੇ ਨਾਲ ਗੱਲ ਕਰਨਗੇ, ਕਸਮ ਲੱਗੋ ਮੈਨੂੰ ਇੰਨੀ ਖੁਸ਼ੀ ਹੋਈ ਨਾ, ਇੰਨੀ ਖੁਸ਼ੀ ਹੋਈ। ਅਤੇ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਨਾਲ ਜੋੜਿਆ, ਕਿਉਂਕਿ ਇਹ ਜੁੜਨਾ ਵਿਛੜਨਾ ਇੱਕ ਕਿਸਮਤ ਹੁੰਦੀ ਆ, ਪਰ ਮੈਨੂੰ ਪਤਾ ਨਹੀਂ ਸੀ ਵੀ ਮੈਨੂੰ ਇਹ ਵੀ ਲਾਈਫ ਮਿਲੂਗੀ ਅਤੇ ਮੈਂ ਇੰਨਾ ਵਧੀਆ ਆਪਣੇ ਜੀਵਨ ਨੂੰ ਇੱਕ ਅਲੱਗ ਹੀ ਦਿਸ਼ਾ ਵਿੱਚ ਲੈ ਕੇ ਜਾ ਰਹੀ ਹਾਂ। ਮੈਨੂੰ ਬਹੁਤ ਖੁਸ਼ੀ ਆ ਕਿਉਂਕਿ ਮੈਂ ਹੁਣ ਸਾਰੇ ਪਾਸਿਆਂ ਤੋਂ ਬਿਲਕੁਲ ਧਿਆਨ ਆਪਣਾ ਹਟਾ ਲਿਆ ਅਤੇ ਮੈਂ ਇੱਕੋ ਜਗ੍ਹਾ 'ਤੇ ਤੁਹਾਡੇ ਵਿੱਚ ਹੀ ਆਪਣਾ ਧਿਆਨ ਲਗਾ ਲਿਆ। ਅਤੇ ਮੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਮੈਂ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਉਹਨਾਂ ਨੇ ਇੰਨੇ ਵਧੀਆ ਦੋਸਤ, ਇੰਨੇ ਵਧੀਆ ਭੈਣਾਂ, ਭਰਾ ਬਖਸ਼ਿਸ਼ ਕੀਤੇ ਨੇ, ਜਿਹੜਾ ਕਿ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਮੈਂ ਕਦੀ ਸੋਚਿਆ ਨਹੀਂ ਸੀ ਲਾਈਫ ਦੇ ਵਿੱਚ ਵੀ ਮੈਨੂੰ ਇਹ ਲਾਈਫ ਵੀ ਮਿਲੂਗੀ। ਅਤੇ ਇਹਦੇ ਵਾਸਤੇ ਮੈਂ ਆਪਣੇ ਬੇਟੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਮੈਨੂੰ ਮਨਜੋਤ ਹੀ ਤੁਹਾਡੇ ਨਾਲ ਉਸੇ ਨੇ ਮੈਨੂੰ ਮਿਲਾਇਆ, ਕਿਉਂਕਿ ਮੈਨੂੰ ਤਾਂ ਇਹ ਕੁਛ ਵੀ ਸੋਸ਼ਲ ਮੀਡੀਆ ਬਾਰੇ ਨਹੀਂ ਪਤਾ ਸੀਗਾ। ਅਤੇ ਚਲੋ ਜੀ, ਵਾਹਿਗੁਰੂ ਹੁੰਦੇ ਨੇ ਸਾਰਿਆਂ ਦੇ। ਆਪਾਂ ਪਸ਼ੂ ਪੰਛੀ ਇਹ ਵੀ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਰੱਖੇ ਹੋਏ, ਅਤੇ ਆਪਾਂ ਤਾਂ ਫਿਰ ਵੀ ਇਨਸਾਨ ਆ, ਆਪਾਂ ਨੂੰ ਤਾਂ ਵਾਹਿਗੁਰੂ ਨੇ ਇੰਨੀ ਕੁ ਕਲਾ ਦਿੱਤੀ ਆ, ਕਿਉਂਕਿ ਹਰੇਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ। ਕਿਸੇ ਕੋਲੇ ਬੋਲਣ ਦੀ ਸਕਿੱਲ ਆ, ਕਿਸੇ ਕੋਲੇ ਕੋਈ ਕੰਮ ਦੀ ਆ, ਕਿਸੇ ਕੋਲੇ ਕੁਛ ਆ, ਅਤੇ ਫਿਰ ਉਹ ਆਪਾਂ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਪਹਿਚਾਣ ਕਰ ਲੈਣੀ ਚਾਹੀਦੀ ਆ। ਉਸਨੂੰ ਆਪਣੀ ਉਸੇ ਕਲਾ ਨੂੰ ਬਾਹਰ ਉਭਾਰ ਕੇ ਲੈ ਕੇ ਆਓ। ਜਿਵੇਂ ਕਿ ਮੇਰਾ ਹੁਣ ਸਿਲਾਈ ਦਾ ਕੰਮ ਆ, ਮੈਨੂੰ ਬਹੁਤ ਜਣੇ ਕਹਿੰਦੇ ਤੁਸੀਂ ਸਿਲਾਈ ਦੀ ਵੀਡੀਓ ਪਾਇਆ ਕਰੋ, ਪਰ ਪਤਾ ਨਹੀਂ ਕਿਉਂ ਮੈਨੂੰ ਉਹਦੇ ਵਿੱਚ ਇਹ ਲੱਗਦਾ ਕਿ ਨਹੀਂ, ਮੈਨੂੰ ਉਹ ਇੰਨਾ ਜ਼ਿਆਦਾ ਨਹੀਂ, ਮੈਨੂੰ ਇਹ ਚੰਗਾ ਲੱਗਦਾ ਆਪਣੇ ਜਿਵੇਂ ਘਰੇ ਰਹਿਣਾ, ਆਪਣੇ ਪਸ਼ੂਆਂ ਦੇ ਵਿੱਚ ਰਹਿਣਾ, ਆਪਣੇ ਬੱਚਿਆਂ ਦੇ ਨਾਲ ਰਹਿਣਾ, ਆਪਣੇ ਫੈਮਿਲੀ ਦੇ ਵਿੱਚ ਟਾਈਮ ਕੱਟਣਾ, ਮੈਨੂੰ ਇਹ ਬਹੁਤ ਚੰਗਾ ਲੱਗਦਾ। ਤਾਂ ਮੈਨੂੰ ਇਹ ਲੱਗਦਾ ਕਿ ਮੇਰੀ ਅਸਲੀ ਲਾਈਫ ਇਹ ਵਾਲੀ ਲਾਈਫ ਆ, ਤਾਂ ਫਿਰ ਮੈਨੂੰ ਇਹੀ ਤੁਹਾਡੇ ਸਾਹਮਣੇ ਪੇਸ਼ ਕਰਨੀ ਚੰਗੀ ਲੱਗਦੀ ਆ। ਅਤੇ ਜੇ ਤੁਸੀਂ ਕਹੋਗੇ, ਪਿਆਰ ਕਰੋਗੇ ਵੀ ਕੋਈ ਸਟਿਚਿੰਗ ਦਾ ਕਿਸੇ ਭੈਣ ਨੇ ਵੀ ਮੇਰੇ ਨੇ ਕਿਸੇ ਤਰ੍ਹਾਂ ਦਾ ਕੋਈ ਗੁਣ ਸਿੱਖਣਾ ਹੋਵੇ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ, ਆਪਾਂ ਤੁਹਾਨੂੰ ਬਹੁਤ ਬਿਲਕੁਲ ਨਿਰਸਵਾਰਥ ਹੋ ਕੇ ਸਿਖਾਵਾਂਗੇ। ਚਲੋ ਜੀ, thank you ਜੀ।